ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਪਿੰਡ ਵਜੀਦੋਵਾਲ ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਇੱਕ 1.5 ਲੱਖ ਦੀ ਚੋਰੀ ਹੋਈ ਆ ਔਰ ਕਰਿਆਨੇ ਦੀ ਦੁਕਾਨ ਤੋਂ। ਉਹ ਕਰਿਆਨੇ ਦੀ ਦੁਕਾਨ ਦਾ ਨਾਮ ਹੈ ਦੀਪਕ ਕਰਿਆਨਾ ਸਟੋਰ, ਜਿਹੜੀ ਕਿ ਬਿਲਕੁਲ ਰੋਡ ਦੇ ਉੱਪਰ ਆ। ਔਰ ਮੇਰੇ ਖਿਆਲ ਇੱਧਰ ਕੋਈ ਰਸਤੇ ਦੇ ਕਾਫੀ ਛੱਡ ਕੇ ਹੀ ਆ, ਕੋਈ ਮਤਲਬ ਪਿੰਡ ਤੋਂ ਥੋੜ੍ਹੀ ਜਿਹੀ ਬਾਹਰ ਹੀ ਨਜ਼ਰ ਆ ਰਹੀ ਆ ਇਹ ਦੁਕਾਨ। ਤੇ ਉਹਨਾਂ ਦਾ ਕਹਿਣਾ ਵੀ ਸਾਡਾ ਜਿਹੜਾ ਘੇ, ਦੇਸੀ ਘੇ ਦਾ ਪੀਪੇ, ਤੇਲ, ਹੋਰ ਜਿਹੜੀਆਂ ਕੀਮਤੀ ਕੀਮਤੀ ਚੀਜ਼ਾਂ ਸੀ, 8000 ਕੈਸ਼ ਸੀ, ਉਹ ਵੀ ਲੈ ਗਏ ਆ। ਤੇ ਉਹ ਵੀ ਸਾਡੇ ਨਾਲ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਬਈ ਕੀ ਕੀ ਹੋਇਆ, ਬਈ ਕਿਹੜੇ ਕਿਹੜਾ ਸਮਾਨ ਲੱਗਿਆ ਤੁਹਾਡੇ ਤੋਂ।
ਹਾਂਜੀ, ਦੱਸੋ ਜੀ, ਕਿਹੜੀ ਜਗ੍ਹਾ ਕਿਹੜੀ ਹੈ ਜੀ ਇਹ?
ਇਹ ਪਿੰਡ ਵਜੀਦੋਵਾਲ ਪੈਂਦਾ ਜੀ।
ਤੇ ਜਿਹੜੇ ਚੋਰ ਜਿਹੜੇ ਆਏ ਸੀਗੇ ਤੁਹਾਡੇ, ਕਿੰਨੇ ਵਜੇ ਆਏ ਸੀਗੇ ਜੀ?
ਇਹ 2, 2:30 ਵਜੇ ਆਏ ਜੀ, 2:30 ਵਜੇ, 3:30 ਵਜੇ ਤੱਕ ਇਹਨਾਂ ਨੇ ਆਰਾਮ ਨਾਲ ਕੰਮ ਕੀਤਾ ਸਾਡਾ ਜੀ।
ਤੇ ਕਿੰਨੇ ਵਜੇ ਚਲੇ ਗਏ ਚੋਰੀ ਕਰਕੇ?
ਇਹ 3:30, 3:45 ਵਜੇ ਗਏ ਹੈਗੇ ਜੀ।
ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਸਾਡਾ ਲੱਖ ਤੋਂ 1.5 ਲੱਖ ਦੇ ਵਿੱਚ ਵਿੱਚ ਹੋਇਆ ਹੈਗਾ ਜੀ।
ਓਕੇ ਜੀ, ਤੇ ਜਿਹੜੇ ਮੁਲਾਜ਼ਮ ਤੁਹਾਡੇ ਆਏ ਸੀਗੇ ਤੇ?
ਹਾਂਜੀ, ਮੁਲਾਜ਼ਮ ਆਏ ਸੀਗੇ ਤੇ ਉਹਨਾਂ ਨੇ ਲਿਖ ਕੇ ਲੈ ਗਏ, ਰਿਪੋਰਟ ਲੈ ਗਏ, ਕਹਿੰਦੇ ਦੇਖਦੇ ਕਾਰਵਾਈ ਕਰਦੇ ਆ।
ਜੀ, ਤੇ ਤੁਸੀਂ
ਫੋਟੋ ਲੈ ਗਏ ਹੈਗੇ ਆ ਉਹ।
ਤੇ ਜਿਹੜਾ ਸਮਾਨ ਤੁਹਾਡੇ ਦੁਕਾਨ 'ਚ ਚੋਰੀ ਹੋਇਆ, ਕਿੰਨੇ ਕੁ ਉਹ ਤੁਹਾਡੇ ਕੋਲ ਅੰਦਾਜ਼ਾ ਚੋਰੀ ਹੋਈ ਤੁਹਾਡੀ?
ਉਹ ਲੱਖ 1.5 ਲੱਖ ਦੇ ਵਿੱਚ ਵਿੱਚ ਹੈਗਾ ਸਮਾਨ ਸਾਡਾ ਨੁਕਸਾਨ ਜਿਹੜਾ ਹੋਇਆ। ਮੋਟਾ ਮੋਟਾ ਸਮਾਨ ਜੋ ਮਹਿੰਗਾ ਸਮਾਨ ਜੋ ਸਾਡਾ ਉਹ ਲੈ ਕੇ ਗਏ।
ਠੀਕ। ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਕਹਿੰਦੇ ਜਿਹੜੇ ਕੰਮ ਕੀਤਾ ਉਹਨਾਂ ਨੂੰ ਫੜਨ ਤੇ ਜੇ ਹੋ ਸਕੇ ਸਾਡਾ ਜਿਹੜਾ ਨੁਕਸਾਨ ਹੋਇਆ ਸਾਡਾ ਪੂਰਾ ਕਰਾ ਦੇਣ।
ਬਚਾਈ ਆ, ਬਚਾਈ ਆ।
ਆਹ ਸ਼ਟਰ ਪੱਟਿਆ ਜੀ।
ਮਗਰੋਂ ਵੀ ਹੋਇਆ ਜੀ।
ਲੱਖ ਰੁਪਏ ਸਮਾਨ
ਨੁਕਸਾਨ ਤਾਂ ਨਹੀਂ ਹੋਇਆ ਕਾਕੇ?
ਇੱਥੇ ਕਰਿਆਨਾ ਲੈ ਗਏ, ਲੱਖ ਰੁਪਏ ਲੈ ਗਏ ਕੱਢ ਕੇ।
ਅੱਛਾ।
ਲਓ ਜੀ, ਜਿਹੜਾ ਸੀਸੀਟੀਵੀ ਕੈਮਰਾ ਦੇ ਵਿੱਚ ਫੁਟੇਜ ਦੇ ਵਿੱਚ ਉਹ ਚੋਰੀ ਕਰਦੇ ਨਜ਼ਰ ਆ ਰਹੇ ਆ ਔਰ ਸਮਾਨ ਜਿਹੜਾ ਆ ਉਹ ਇੱਕ ਬੰਦੇ ਨੂੰ ਸ਼ਟਰ ਦੇ ਰਾਹੀਂ ਬਾਹਰ ਫੜਾ ਰਿਹਾ, ਇੱਕ ਬੰਦਾ ਜਿਹੜਾ ਆ ਉਹ ਅੰਦਰ ਵੜ ਕੇ ਸਮਾਨ ਲੈ ਕੇ ਜਾ ਰਿਹਾ ਆ। ਜੋ ਸੀਸੀਟੀਵੀ ਕੈਮਰੇ ਵਿੱਚ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਿੰਨੀ ਵੀ ਮਤਲਬ ਉਹਨਾਂ ਦੀ ਕਵਰਿੰਗ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਆ ਇਧਰੋਂ ਉਹਨਾਂ ਨੇ ਫੇਰ ਸਮਾਨ ਲੈ ਜਾਣਾ ਤੇ ਉਹ ਸ਼ਟਰ ਜਿਹੜਾ ਚੱਕਿਆ ਉਧਰ ਬਾਹਰ ਬੰਦਾ ਮੌਜੂਦ ਆ ਤੇ ਉਹਨੂੰ ਫੜਾਇਆ ਜਾ ਰਿਹਾ।
ਲੇਕਿਨ ਜਿਹੜੇ ਮੂੰਹ ਆ ਉਹਨਾਂ ਦੇ ਢਕੇ ਹੋਏ ਆ, ਪਛਾਣ ਨਹੀਂ ਹੋ ਰਹੀ। ਜਿਹੜੀਆਂ ਕੋਈ ਬੋਤਲਾਂ ਬੂਤਲਾਂ ਉਹਨਾਂ ਦੇ ਹੱਥ 'ਚ ਆਉਂਦੀਆਂ, ਸੋਡੇ ਸਾਡੇ ਦੀਆਂ ਜੋ ਵੀ ਲੈ ਕੇ ਜਾ ਰਹੇ ਆ।
ਬੋਰੇ ਭਰ ਕੇ ਜਾਂਦੇ।
ਜਿਹੜੇ ਬੋਰਾ ਬੋਰਾ ਬਿਲਕੁਲ ਮੈਂ ਦੇਖੋ ਭਰ ਰਿਹਾ ਜੀ, ਤੇ ਬੋਰਾ ਭਰ ਕੇ ਉਹਨਾਂ ਨੇ ਫੇਰ ਲੈ ਕੇ ਜਾਣਾ ਬਾਹਰ। ਜਿਹੜੇ ਬੋਰੇ ਭਰ ਭਰ ਕੇ ਲੈ ਕੇ ਜਾਂਦੇ, ਇਸੇ ਤਰ੍ਹਾਂ ਜਿਹੜੀ ਦੁਕਾਨ ਹੈ ਇਹਨਾਂ ਨੇ ਖਾਲੀ ਕੀਤੀ ਆ। ਇਹ ਜਿਹੜੀ ਸੀਸੀਟੀਵੀ ਫੁਟੇਜ ਆ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲਾਈਵ। ਤਾਂ ਬਾਕੀ ਮਾਲਕ ਨਾਲ ਵੀ ਸਾਡੀ ਗੱਲਬਾਤ ਹੋ ਚੁੱਕੀ ਆ, ਜਲਦੀ ਹੀ ਖਬਰ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ ਜੀ।